ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ Punjabi real news channel ਤੇ। ਅੱਜ ਆਪਾਂ ਗੱਲ ਕਰਾਂਗੇ ਮੌਸਮ ਬਾਰੇ। ਅੱਜ ਆਪਾਂ ਛੇ ਸਤੰਬਰ ਨੂੰ ਮੌਸਮ ਸਵੇਰ ਤੋਂ ਲੈ ਕੇ ਕਿਵੇਂ ਦਾ ਹੈ ਪੰਜਾਬ ਦੇ ਵਿੱਚ। ਸੋ ਜਿਵੇਂ ਕਿ ਰਾਤ ਦਾ ਰਾਤ ਦਾ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦਾ ਕੁਝ ਦੱਖਣੀ ਹਿੱਸਾ, ਪੂਰਬੀ ਅਤੇ ਉੱਤਰੀ ਹਿੱਸੇ ਹੋਣਗੇ। ਇਹਨਾਂ ਹਿੱਸਿਆਂ ਵਿੱਚ ਛੋਟੇ-ਮੋਟੇ ਮੀਂਹ ਦੇ ਹਾਲਾਤ ਬਣ ਸਕਦੇ ਨੇ, ਟੁੱਟਵੇਂ ਬੱਦਲ ਬਣ ਸਕਦੇ ਨੇ। ਤਾਂ ਉਸੇ ਤਰ੍ਹਾਂ ਹੀ ਅੱਧੀ ਕੁ ਰਾਤ ਤੋਂ ਬਾਅਦ ਲਗਭਗ ਤੜਕੇ ਸਮੇਂ ਤਿੰਨ ਚਾਰ ਵਜੇ ਦੇ ਕਰੀਬ ਪਟਿਆਲਾ, ਸੰਗਰੂਰ ਇਹਨਾਂ ਹਿੱਸਿਆਂ ਵਿੱਚ ਬਰਸਾਤ ਹੋਈ। ਉਸ ਤੋਂ ਬਾਅਦ ਥੋੜ੍ਹਾ ਬਹੁਤ ਫਤਿਹਗੜ੍ਹ ਸਾਹਿਬ ਦੇ ਇਲਾਕੇ, ਲੁਧਿਆਣੇ ਤੇ ਥੋੜ੍ਹਾ ਬਹੁਤ ਹਿੱਸੇ ਕਵਰ ਹੋਏ ਨੇ। ਮੇਨ ਲੁਧਿਆਣਾ ਆਪਣਾ ਸ਼ਹਿਰ ਆ ਜਿਹੜਾ, ਉਹਦੇ ਲਗਪਾਸ ਦੇ ਹਿੱਸਿਆਂ ਨੂੰ ਮਿਲਿਆ ਨੇ। ਨੰਗਲ, ਅਨੰਦਪੁਰ ਸਾਹਿਬ ਦੇ ਆਸੇ-ਪਾਸੇ ਤਕੜਾ ਮੀਂਹ ਦੇਖਣ ਨੂੰ ਮਿਲਿਆ ਕੁਝ ਹਿੱਸਿਆਂ ਵਿੱਚ ਇਸੇ ਤਰ੍ਹਾਂ। ਤੇ ਹੁਣ ਜਿਹੜਾ ਸਿਸਟਮ ਬਣਿਆ ਹੋਇਆ, ਇਹ ਨਵਾਂ ਸ਼ਹਿਰ ਤੋਂ ਲੈ ਕੇ ਅੱਗੇ ਹੁਸ਼ਿਆਰਪੁਰ ਤੱਕ ਦੇ ਕਈ ਹਿੱਸਿਆਂ ਨੂੰ ਕਵਰ ਕਰੇਗਾ। ਹੁਸ਼ਿਆਰਪੁਰ ਜ਼ਿਲ੍ਹੇ ਦੇ ਕਈ ਭਾਗਾਂ ਦੇ ਵਿੱਚ ਆਪਾਂ ਨੂੰ ਮੀਂਹ ਦੀਆਂ ਹਾਲਾਤ ਦੇਖਣ ਨੂੰ ਮਿਲ ਸਕਦੇ ਨੇ ਸਵੇਰੇ ਦੇ ਪਹਿਲਾਂ ਘੰਟਿਆਂ ਦੇ ਵਿੱਚ ਛੇ ਸੱਤ ਅੱਠ ਤੋਂ ਲੈ ਕੇ ਵਜੇ ਦੇ ਕਰੀਬ ਤੱਕ। ਸੋ ਇਹ ਜਿਹੜਾ ਸਾਰੀ ਬਦਲਾਵੀ ਬੱਦਲਵਾਈ ਬਣ ਰਹੀ ਹੈ, ਇਹ ਕਿਸੇ ਚੱਕਰਵਰਤੀ ਸਿਸਟਮ ਦੇ ਚੱਲਦੇ ਬਣ ਰਹੀ ਹੈ, ਜਿਹੜਾ ਗੁਜਰਾਤ, ਰਾਜਸਥਾਨ ਦੇਸ਼ ਇਹ ਇਲਾਕਿਆਂ ਵਿੱਚ ਪਹੁੰਚ ਗਿਆ, ਕਿਉਂਕਿ ਇਹਦੇ ਨਾਲ ਨਮੀ ਦਾ ਜਿਹੜਾ ਫਲੋ ਆ ਲਗਭਗ ਅਰਬ ਸਾਗਰ ਤੋਂ ਵੀ ਇਸ ਤਰ੍ਹਾਂ ਪੰਜਾਬ ਤੱਕ ਆ ਰਿਹਾ ਹੈ। ਜਿਹੜੀ ਬੰਗਾਲ ਦੀ ਖਾੜੀ ਤੋਂ ਨਮੀ ਹੋਊ, ਉਹ ਵੀ ਲਗਭਗ ਹਿਮਾਲਿਆ ਪਰਬਤ ਦੇ ਨੇੜੇ ਨੇੜੇ ਦੀ ਕਹਿ ਦਈਏ ਵੀ ਇਸ ਤਰ੍ਹਾਂ ਪੰਜਾਬ ਤੱਕ ਪਹੁੰਚ ਰਹੀ ਹੈ। ਸੋ ਦੋਨਾਂ ਪਾਸਿਆਂ ਤੋਂ ਨਮੀ ਇਕੱਠੀ ਹੋਣ ਕਰਕੇ ਜਿਹੜੇ ਬੱਦਲਾਂ ਦੀ ਆਵਾਜਾਈ ਹੈ ਤੇ ਗਰਮ ਚਮਕ ਗਰਜ ਚਮਕ ਵਾਲੇ ਬੱਦਲ ਤੇ ਜਿਹੜੇ ਉਹ ਬਣ ਰਹੇ ਹਨ, ਕਿਉਂਕਿ ਕੱਲ੍ਹ ਧੁੱਪ ਵੀ ਲੱਗੀ, ਨਮੀ ਵੱਧ ਹੈ ਤੇ ਉਹਦੇ ਚੱਲਦੇ ਜਿਹੜੇ ਛੋਟੇ-ਮੋਟੇ ਗਰਜ ਚਮਕ ਵਾਲੇ ਬੱਦਲ ਬਣਨਗੇ ਸੀਗੇ, ਉਹਦੀ ਸੰਭਾਵਨਾ ਰਾਤ ਦੇ ਵੇਲੇ, ਸ਼ਾਮ ਵੇਲੇ ਕੱਲ੍ਹ ਬਣਨ ਲੱਗ ਗਈ ਸੀ। ਤੇ ਹੁਣ ਦਿਨ ਦੀ ਗੱਲ ਕਰੀਏ, ਦਿਨ ਦੇ ਵੇਲੇ ਜਿਹੜੀ ਥੋੜ੍ਹੀ ਬਹੁਤ ਬੱਦਲਵਾਈ ਆ ਹਾਲੇ ਬਣੀ ਰਹੇਗੀ ਸਵੇਰੇ ਦੇ ਪਹਿਲੇ ਘੰਟਿਆਂ ਦੇ ਵਿੱਚ। ਦੁਪਹਿਰ ਤੋਂ ਬਾਅਦ ਮੌਸਮ 'ਚ ਸੁਧਾਰ ਆਊਗਾ। ਲਗਭਗ ਦਸ ਕੁ ਵਜੇ ਤੋਂ ਬਾਅਦ ਕਈ ਹਿੱਸਿਆਂ ਦੇ ਵਿੱਚ ਧੁੱਪ ਦੇਖਣ ਨੂੰ ਮਿਲੂਗੀ। ਹਾਲਾਂਕਿ ਟੁੱਟਵੀਂ ਬੱਦਲਵਾਹ ਇਹਨਾਂ ਧੁੱਪ ਸਵੇਰ ਦੇ ਵੇਲੇ ਤੋਂ ਕੁਝ ਹਿੱਸਿਆਂ ਵਿੱਚ ਰਹੂ, ਪਰ ਕੁਝ ਗਿਣਵੇਂ ਚੁਣਵੇਂ ਹਿੱਸੇ ਹੋਣਗੇ ਪੰਜਾਬ ਦੇ ਜਿਹੜੇ ਆਪਾਂ ਇਲਾਕੇ ਦੱਸੇ, ਜਿਵੇਂ ਪਟਿਆਲੇ ਤੋਂ ਲੈ ਕੇ ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ ਹੋ ਗਿਆ, ਲੁਧਿਆਣਾ, ਨਵਾਂ ਸ਼ਹਿਰ, ਜਲੰਧਰ, ਕਪੂਰਥਲਾ ਦੇ ਕੁਝ ਹਿੱਸੇ, ਹੁਸ਼ਿਆਰਪੁਰ ਦੇ ਇਹਨਾਂ ਭਾਗਾਂ ਵਿੱਚ ਬੱਦਲਵਾਈ ਬਣੀ ਹੋਈ ਹੈ, ਕਿਣਮਿਣ ਹੋ ਸਕਦੀ ਹੈ ਤੇ ਹੁਸ਼ਿਆਰਪੁਰ, ਨਵਾਂ ਸ਼ਹਿਰ, ਨੰਗਲ, ਅਨੰਦਪੁਰ ਸਾਹਿਬ।
ਇਹਨਾਂ ਦੇ ਕਈ ਹਿੱਸਿਆਂ ਦੇ ਵਿੱਚ ਅਗਲੇ ਘੰਟਿਆਂ ਵਿੱਚ ਆਪਾਂ ਨੂੰ ਥੋੜ੍ਹੀ ਜਿਹੀ ਤੇਜ਼ ਬਰਸਾਤ ਵੀ ਦੇਖਣ ਨੂੰ ਮਿਲ ਸਕਦੀ ਹੈ। ਇਸ ਤੋਂ ਬਿਨਾਂ ਬਾਕੀ ਜਿਹੜੇ ਸਾਰੇ ਪੱਛਮੀ ਖੇਤਰ ਨੇ, ਮਾਝੇ ਦਾ ਇਲਾਕਾ ਹੋ ਗਿਆ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ ਸਾਹਿਬ ਦੇ ਹਿੱਸੇ ਤੇ ਫਾਜ਼ਿਲਕਾ, ਫਰੀਦਕੋਟ ਹੋ ਗਿਆ, ਫਿਰੋਜ਼ਪੁਰ ਦੇ ਇਲਾਕੇ, ਮੋਗੇ ਜ਼ਿਲ੍ਹੇ ਦੇ ਭਾਗ ਹੋ ਗਏ। ਇਹਨਾਂ ਹਿੱਸਿਆਂ ਦੇ ਵਿੱਚ ਫਿਲਹਾਲ ਹਾਲੇ ਕੋਈ ਮੌਸਮ ਦੀ ਕੋਈ ਜ਼ਿਆਦਾ ਗਤੀਵਿਧੀਆਂ ਹੋਣ ਦੀ ਸੰਭਾਵਨਾ ਨਹੀਂ ਹੈ। ਅਗਲੇ ਦੋ ਤਿੰਨ ਘੰਟਿਆਂ ਵਿੱਚ ਹੋ ਸਕਦਾ ਕਿ ਛੋਟੇ-ਮੋਟੇ ਗਰਜ ਜਾਂ ਬੱਦਲ ਇਹਨਾਂ ਹਿੱਸਿਆਂ ਵਿੱਚ ਬਣ ਸਕਦੇ ਨੇ, ਜਿਹੜੇ ਤੇ ਅਚਾਨਕ ਛੋਟੇ-ਮੋਟੇ ਹਿੱਸਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਦੇ ਸਕਦੇ ਨੇ। ਮੀਂਹ ਦੇ ਛਰਾਟੇ ਪੈ ਸਕਦੇ ਨੇ, ਕਿਉਂਕਿ ਬੱਦਲਵਾਈ ਬਣੀ ਹੋਈ ਹੈ, ਨਮੀ ਬਣੀ ਹੋਈ ਹੈ ਤੇ ਅਜਿਹੇ ਦੇ ਵਿੱਚ ਗਰਜ ਚਮਕ ਵਾਲੇ ਛੋਟੇ-ਮੋਟੇ ਬੱਦਲ ਕਿਸੇ ਇਲਾਕੇ ਦੇ ਵਿੱਚ ਵੀ ਬਣ ਸਕਦੇ ਨੇ ਤੇ ਲਗਭਗ ਗਿਆਰਾਂ ਜਾਂ ਬਾਰਾਂ ਵਜੇ ਦੁਪਹਿਰ ਤੋਂ ਬਾਅਦ ਮੌਸਮ 'ਚ ਸੁਧਾਰ ਆਊਗਾ, ਫਿਰ ਧੁੱਪ ਨਿਕਲਣ ਦੀ ਸੰਭਾਵਨਾ ਵੀ ਬਣੀ ਹੋਈ ਹੈ। ਹਾਲਾਂਕਿ ਇਹ ਬੱਦਲਵਾਈ ਬਹੁਤ ਜ਼ਿਆਦਾ ਤਕੜੀ ਨਹੀਂ ਹੈ, ਪਰ ਫਿਰ ਵੀ ਇਹਦੇ ਨਾਲ ਛੋਟੀ ਮੋਟੀਆਂ ਕਾਰਵਾਈਆਂ ਦੇਖਣ ਨੂੰ ਮਿਲਦੀਆਂ ਰਹਿਣਗੀਆਂ, ਜਿਹੜੀਆਂ ਕਿ ਛੋਟੇ ਇਲਾਕਿਆਂ ਨੂੰ ਕਵਰ ਕਰਨਗੀਆਂ, ਵੱਡੇ ਇਲਾਕੇ ਦੇ ਵਿੱਚ ਨਹੀਂ ਹੋਣਗੇ। ਤੇ ਹਵਾਵਾਂ ਦੀ ਗੱਲ ਕਰੀਏ ਤਾਂ ਹਵਾਵਾਂ ਫਿਲਹਾਲ ਪੰਜਾਬ ਦੇ ਵਿੱਚ ਪੂਰਬ ਦੇ ਨਾਲ ਦੱਖਣੀ ਅਤੇ ਉੱਤਰੀ ਹਵਾਵਾਂ ਦਾ ਰੁਖ ਹੀ ਰਹੂਗਾ। ਦਿਨ ਦੇ ਤਾਪਮਾਨ ਧੁੱਪ ਲੱਗਣ ਤੋਂ ਬਾਅਦ ਤੀਹ ਡਿਗਰੀ ਤੋਂ ਪਲੱਸ ਜਾਣੇਗਾ। ਬਾਕੀ ਅਗਲੀ ਅਪਡੇਟ ਫਿਰ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ, ਜਿਵੇਂ ਵੀ ਕੋਈ ਨਵੀਂ ਅਪਡੇਟ ਆਉਂਦੀ ਹੈ ਦੁਪਹਿਰ ਸ਼ਾਮ ਦੇ ਆਸ-ਪਾਸ। ਇਹੋ ਜਿਹੀਆਂ ਖਬਰਾਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਧੰਨਵਾਦ।